ਘਰ ਵਾਲੇ ਨੂੰ ਫੜਨ ਆਈ ਪੁਲਿਸ ਦੇ ਉੱਤੇ ਘਰਵਾਲੀ ਨੇ ਚਲਾਏ ਇੱਟਾਂ ਰੋੜੇ, ਕੱਢੀਆਂ ਗਾਲਾਂ, ਮੌਕੇ ਤੇ ਪੈ ਗਿਆ ਭੜਥੂ। ਤੁਸੀਂ ਵੀ ਦੇਖੋ ਮੌਕੇ ਦੀ ਇਹ ਵਾਇਰਲ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰਿਓ, ਇਸ ਬਾਰੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਇਸ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਔਰਤ ਕੋਠੇ ਦੇ ਉੱਤੋਂ ਇੱਟਾਂ ਰੋੜੇ ਸਿੱਟਦੀ ਹੋਈ ਨਜ਼ਰ ਆ ਰਹੀ ਹੈ, ਜੋ ਕਿ ਪੁਲਿਸ ਮੁਲਾਜ਼ਮਾਂ ਦੀ ਗੱਡੀ ਦੇ ਉੱਤੇ ਇਹ ਇੱਟਾਂ ਰੋੜੇ ਇਸ ਦੇ ਵੱਲੋਂ ਵਰਾਏ ਜਾ ਰਹੇ ਨੇ। ਪੁਲਿਸ ਮਨਪ੍ਰੀਤ ਨਾਮ ਦੇ ਵਿਅਕਤੀ ਨੂੰ ਫੜਨ ਦੇ ਲਈ ਇਸ ਘਰ ਦੇ ਵਿੱਚ ਪਹੁੰਚੀ ਹੈ ਤਾਂ ਇਸ ਔਰਤ ਦੇ ਵੱਲੋਂ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਜਾ ਰਹੀ ਹੈ। ਪੁਲਿਸ ਮੁਲਾਜ਼ਮਾਂ ਦੇ ਉੱਤੇ ਇੱਟਾਂ ਰੋੜੇ ਚਲਾਏ ਜਾਂਦੇ ਨੇ। ਸੋ ਮੌਕੇ ਤੇ ਵੀਡੀਓ ਬਣੀ ਹੈ ਜੋ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਗੜ੍ਹਸ਼ੰਕਰ ਦੇ ਪਿੰਡ ਦੇਨੋਵਾਲ ਖੁਰਦ ਤੋਂ ਇਹ ਮਾਮਲਾ ਸਾਹਮਣੇ ਆਇਆ। ਸੋ ਤੁਸੀਂ ਵੀ ਸੁਣੋ ਪੂਰਾ ਮਾਮਲਾ।
ਹਾਂਜੀ, ਮੈਂ ਕੱਲ ਥਾਣਾ ਗੜ੍ਹਸ਼ੰਕਰ ਡਿਊਟੀ ਅਫਸਰ ਸੀਗਾ ਤੇ ਸਾਨੂੰ ਲਖੀਰ ਲਾਲ ਨੇ ਇੱਕ ਲਿਖਤੀ ਦਰਖਾਸਤ ਥਾਣਾ ਆ ਕੇ ਦਿੱਤੀ ਹੈ। ਉਹਨੇ ਦੱਸਿਆ ਹੈ ਕਿ ਅਸੀਂ ਸੈਲਾ ਚੌਂਕੀ ਤੋਂ ਇੱਕ ਪਰਵਾਨਾ ਨੋਟ ਕਰਾਉਣ ਲਈ ਮੇਰੇ ਨਾਲ ਗੁਰਵਿੰਦਰ ਸਿੰਘ ਭਾਟੀਆ, ਅਸੀਂ ਦੋਨੋਂ ਹੀ ਗਏ ਸੀਗੇ, ਜਿੱਥੇ ਮੌਕੇ ਦੀ ਪੰਚਾਇਤ ਨੂੰ ਨਾਲ ਲੈ ਕੇ ਮਨਪ੍ਰੀਤ ਸਿੰਘ ਪੁੱਤਰ ਜੁਝਾਰ ਸਿੰਘ ਵਾਸੀ ਦੇਨੋਵਾਲ ਖੁਰਦ ਦੇ ਘਰ ਗਏ ਤੇ ਉੱਥੇ ਉਹਨਾਂ ਦਾ ਜਿਹੜਾ ਘਰ ਦਾ ਮੇਨ ਗੇਟ ਬੰਦ ਸੀਗਾ ਤੇ ਇੱਕ ਛੋਟਾ ਗੇਟ ਜਿਹੜਾ ਉਹ ਖੁੱਲ੍ਹਾ ਸੀ। ਉੱਧਰੋਂ ਐਂਟਰ ਹੋ ਕੇ ਉਹਨੇ ਆਵਾਜ਼ ਮਾਰੀ ਤੇ ਉਹਨਾਂ ਦੀ ਜਿਹੜੀ ਵਾਈਫ ਤੇ ਉਹਨਾਂ ਦੀ ਨੂੰਹ, ਇਹ ਦੋਨੋਂ ਕੋਠੇ ਦੇ ਉੱਪਰ ਚੜ੍ਹ ਗਈਆਂ। ਇਹਨਾਂ ਦੋਨਾਂ ਨੇ ਇਹਨਾਂ ਤੇ ਇੱਟਾਂ ਵਸਾਈਆਂ।